ਜਿੱਥੇ ਕੋਈ ਕਿਰਪਾਨ ਵਾਲਾ ਸਿੰਘ ਖੜਾ ਹੋਊਗਾ, ਉਹ ਲੋਕਾਂ ਦੇ ਉੱਤੇ ਜ਼ੁਲਮ ਹੋਣੋਂ ਰੋਕੂਗਾ, ਕਿਉਂਕਿ ਇਹ ਤਲਵਾਰ ਨਹੀਂ ਹੈਗੀ, ਇਹ ਵੈਪਨ ਨਹੀਂ ਹੈਗਾ, ਇਹ ਕਿਰਪਾਨ ਹੈ। ਇਹ ਕਿਰਪਾ ਕਰਦੀ ਹੈ। ਜਿਹੜਾ ਬੰਦਾ ਇਹਦੀ ਨਜਾਇਜ਼ ਵਰਤੋਂ ਕਰੂਗਾ, ਉਹ ਜਿਹੇ ਬੰਦੇ ਨੂੰ ਟੰਗ ਦੇਣ ਫਾਂਸੀ ਤੇ। ਇਹਨਾਂ ਨੇ ਜਾਣ ਬੁੱਝ ਕੇ ਇਹ ਦਿਖਾ ਰਹੇ ਨੇ ਵੀ ਇਹ ਤੁਹਾਡਾ ਮੁਲਕ ਨਹੀਂਗਾ, ਇਹ ਹਿੰਦੂਆਂ ਦਾ ਮੁਲਕ ਹੈ। ਸਿਰਸੇ ਵਰਗੇ ਹੋਰ ਆਗੂ ਜਿਹੜੇ ਇਹਨਾਂ ਦੇ ਨਾਲ ਲੱਗੇ ਨੇ, ਉਹ ਦੱਸਦੇ ਹੀ ਹੋਣੇ ਨੇ ਕਿ ਉਹ ਵੀ ਕਿਰਪਾਨਾਂ ਲਾਹ ਕੇ ਬਾਹਰ ਇਹਨਾਂ ਦੇ ਚਰਨਾਂ 'ਚ ਮੱਥਾ ਟੇਕਣ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ।
ਹਰ ਵਾਰ ਸ੍ਰੀ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਇਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਕੀ ਗੱਲ, ਸਾਨੂੰ ਇਹ ਟੋਹ ਟੋਹ ਕੇ ਦੇਖਦੇ ਨੇ?
ਵੀ ਅਸੀਂ ਇਹਨਾਂ ਦੇ ਅਹੁਦਿਆਂ ਪਿੱਛੇ ਤਾਂ ਦੂਰ ਦੀ ਗੱਲ ਹੈ, ਅਸੀਂ ਇਹਨਾਂ ਦੀ ਮਹਿਫਲ ਦੇ ਵਿੱਚ ਵੀ ਸ਼ਾਮਲ ਨਹੀਂ ਹੋਣਾ ਚਾਹੁੰਦੇ ਜੇ ਸਾਡੇ ਕਕਾਰ ਨਹੀਂ ਨਾਲ ਲਿਜਾਣਾ ਚ ਇਹਨਾਂ ਨੂੰ ਪਸੰਦ। ਇਹਨਾਂ ਦੇ ਵਿੱਚ ਜਿਹੜਾ ਔਰੰਗਜ਼ੇਬੀ ਖੂਨ ਹੈ ਤੇ ਇਹ ਇਕੱਲੀ ਇੱਕ ਧਰਮ ਦੀ ਗੱਲ ਕਰਦੇ ਨੇ। ਕਿਰਪਾਨਾਂ ਤੇ ਬੈਨ ਲਾਤਾ ਜਾਂਦਾ ਵੀ ਤਿੰਨ ਫੁੱਟੀ ਨਹੀਂ ਜੀ, ਛੇ ਇੰਚ ਦੀ ਕਿਰਪਾਨ ਵੀ ਤੁਸੀਂ ਸਿੰਬੋਲਿਕ ਨਾਲ ਰੱਖ ਸਕਦੇ ਹੋ। ਲੋਕ ਸਭਾ ਦੇ ਵਿੱਚ ਸਿਮਰਨਜੀਤ ਮਾਨ ਨੂੰ ਕਿਰਪਾਨ ਨਹੀਂ ਲਿਜਾਣ ਦਿੱਤੀ।
ਪਰ ਜੇ ਦੇਖਿਆ ਜਾਵੇ ਜੀ, ਉਹਨਾਂ ਲਵੇ ਤਾਂ ਛੋਟਾ ਸ੍ਰੀ ਸਾਹਿਬ ਸੀਗਾ, ਛੋਟੀ ਕਿਰਪਾਨ ਸੀਗੀ। ਕਿੰਨੇ ਇੰਚੀ ਸੀਗੀ ਵੀਰ ਜੀ?
ਇਹ ਚਾਰ ਇੰਚ ਦੀ ਸੀ।
ਚਾਰ ਇੰਚੀ ਸੀਗੀ, ਉਹ ਵੀ ਲਾਲ ਕਿਲੇ ਦੇ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ।
ਮੈਂ ਤਾਂ ਇਹ ਗੱਲ ਤੁਹਾਨੂੰ ਕਹਿ ਰਿਹਾ ਜੀ ਵੀ ਚਾਰ ਇੰਚ ਦੀ ਨੂੰ ਤਾਂ ਕਹਿਣਾ ਹੀ ਨਹੀਂ ਚਾਹੀਦਾ, ਤਿੰਨ ਫੁੱਟੀ ਨੂੰ ਵੀ ਨਹੀਂ ਇਹਨਾਂ ਨੂੰ ਰੋਕਣਾ ਚਾਹੀਦਾ।
Punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਨਾਭਾ ਦੇ ਪਿੰਡ ਕਾਲਸਨਾ ਵਿਖੇ ਮੌਜੂਦ ਹਾਂ, ਜਿੱਥੋਂ ਦੇ ਸਰਪੰਚ ਧਿਆਨ ਸਿੰਘ ਲਾਲ ਕਿਲੇ ਤੇ ਇਨਵਾਈਟ ਕੀਤੇ ਜਾਂਦੇ ਨੇ, ਪਰ ਸ੍ਰੀ ਸਾਹਿਬ ਨੂੰ ਲੈ ਕੇ ਉਹਨਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾਂਦਾ। ਉਹਦੇ ਸੰਬੰਧ ਵਿੱਚ ਧਿਆਨ ਸਿੰਘ ਦੀ ਵੀ ਇੰਟਰਵਿਊ ਕੀਤੀ ਹੈ, ਤੁਸੀਂ ਸਾਰੀ ਸੁਣੀ ਆ। ਸੋ ਸਮਾਜ ਸੇਵੀ ਨੇ, ਕਿਸਾਨ ਯੂਨੀਅਨ ਦੇ ਆਗੂ ਨੇ, ਪਿੰਡਾਂ ਚੋਂ ਸਰਪੰਚ ਨੇ, ਸਾਰੇ ਪਹੁੰਚ ਰਹੇ ਨੇ। ਕੁਲਦੀਪ ਸਿੰਘ ਨੇ ਸਕਰਾਲੀ ਤੋਂ, ਗੁਰੂ ਘਰ ਦੇ ਸੇਵਾਦਾਰ ਨੇ, ਉਹ ਵੀ ਪਹੁੰਚੇ ਨੇ। ਗੱਲਬਾਤ ਕਰਦੇ ਹਾਂ, ਬਾਈ ਅਵਜਿੰਦਰ ਸਿੰਘ ਜੋਗੀ ਕਿਸਾਨ ਆਗੂ ਨੇ, ਉਹਨਾਂ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ,
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਪੰਦਰਾਂ ਅਗਸਤ ਆਜ਼ਾਦੀ ਦਾ ਦਿਹਾੜਾ ਮਨਾਇਆ ਗਿਆ, ਪਰ ਆਜ਼ਾਦੀ ਦੇ ਦਿਹਾੜੇ ਤੇ ਅਹਿਸਾਸ ਕਰਾਤਾ ਜੀ ਕਿ ਹਾਲੇ ਵੀ ਅਸੀਂ ਆਜ਼ਾਦ ਨਹੀਂ।
ਦੇਖੋ, ਇਹ ਦੋ ਘਟਨਾਵਾਂ ਬੈਕ ਟੂ ਬੈਕ ਹੋਈਆਂ ਨੇ। ਇੱਕ ਆਪਣਾ ਪਹਿਲਾਂ ਬੱਚੀ ਨੂੰ ਜੱਜ ਦੇ ਇਮਤਿਹਾਨਾਂ 'ਚ ਨਹੀਂ ਬੈਠਣ ਦਿੱਤਾ ਕਕਾਰਾਂ ਕਰਕੇ, ਤੇ ਦੂਜੀ ਇਹ ਸਰਪੰਚ ਸਾਹਿਬ ਨਾਲ ਹੋਈ ਹੈ। ਦੋਨੋਂ ਹੀ ਬਹੁਤ ਜ਼ਿਆਦਾ ਸ਼ਰਮ ਦੀ ਗੱਲ ਹੈ ਇਹਨਾਂ ਲਈ। ਜਿੱਥੇ ਇਹ ਆਪਦਾ ਤ੍ਰਿਸ਼ੂਲ ਲੈ ਕੇ ਸੜਕਾਂ ਤੇ ਫਿਰਦੇ ਨੇ ਤੇ ਆਰਐਸਐਸ ਵਾਲੇ ਬੰਦੂਕਾਂ ਦੀ ਟ੍ਰੇਨਿੰਗ ਦੇ ਰਹੇ ਨੇ, ਲੱਠ ਚਲਾਉਣੀ ਸਿਖਾ ਰਹੇ ਨੇ। ਜਿਹੜਾ ਇਹਨਾਂ ਨੂੰ ਕਿਸੇ ਕੋਈ ਦੇਵਤੇ ਨੇ ਕੋਈ ਚੀਜ਼ ਨਹੀਂ ਇਹਨਾਂ ਨੂੰ ਕਹੀ ਵੀ ਨਾਲ ਰੱਖਣੀ ਹੈ। ਸਾਨੂੰ ਤਾਂ ਸਾਡੇ ਗੁਰੂ ਸਾਹਿਬ ਨੇ ਹੁਕਮ ਕਰਿਆ, ਸਾਡੇ ਕਕਾਰ ਨੇ, ਇਹ ਸਾਡੇ ਅੰਗ ਸਮਝੇ ਜਾਂਦੇ ਨੇ। ਤੇ ਸਾਨੂੰ ਜਦ ਹਿੰਦੁਸਤਾਨ ਆਜ਼ਾਦ ਹੋਇਆ, ਸਾਰੇ ਸਿੱਖਾਂ ਨੂੰ ਇਹ ਗੱਲ ਕਹੀ ਗਈ ਸੀ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਸੀਂ ਚਾਹੋਗੇ ਉਹ ਤੁਹਾਨੂੰ ਉਰੇ ਹੀ ਮਿਲਣਗੀਆਂ। ਜਿਹੜਾ ਇੱਕ ਤਰੀਕੇ ਨਾਲ ਬੁੱਕਲ 'ਚ ਲੈ ਕੇ ਮੁੰਨਣ ਵਾਲੀ ਗੱਲ ਇਹਨਾਂ ਨੇ ਕਰੀ ਹੈ।
ਬੁੱਕਲ 'ਚ ਲੈ ਕੇ ਮੁੰਨਣ ਵਾਲੀ ਗੱਲ ਜੀ।
ਦੋ ਚੀਜ਼ਾਂ ਇਹਨਾਂ ਨੇ ਮੇਨ ਕਿਹਾ ਸੀ, ਇੱਕ ਤਾਂ ਡਿਫੈਂਸ ਮਿਨਿਸਟਰ ਹਮੇਸ਼ਾ ਸਿੱਖ ਰਹੂਗਾ, ਇੱਕ Sikh can carry a kirpan and kirpans anywhere in India. ਪਹਿਲਾਂ ਤਾਂ ਵੀ ਇਹ ਦੱਸੋ, ਜਿਹੜਾ ਆਪਣੀ ਵਿਧਾਨ ਸਭਾ ਹੈ, ਉਹ ਲੋਕ ਸਭਾ ਹੈ, ਸੌਰੀ, ਲੋਕ ਸਭਾ ਆਪਣੇ ਹਿੰਦੁਸਤਾਨ ਤੋਂ ਬਾਹਰ ਹੈ ਕਿ ਵਿੱਚ ਹੈ?
ਹੂੰ
ਲੋਕ ਸਭਾ ਦੇ ਵਿੱਚ ਸਿਮਰਨਜੀਤ ਮਾਨ ਨੂੰ ਕਿਰਪਾਨ ਨਹੀਂ ਲਿਜਾਣ ਦਿੱਤੀ।
ਹੂੰ
ਫਿਰ ਤੁਸੀਂ ਦੇਖੋ ਬਾਅਦ ਦੇ ਵਿੱਚ ਘਟਨਾਵਾਂ ਜਿਹੜੀਆਂ ਆਪਾਂ ਦੇਖ ਰਹੇ ਹਾਂ, ਇਹਨਾਂ ਨੇ ਇਹਨਾਂ ਦੇ ਹੀ ਬੰਦੇ ਹੁੰਦੇ ਨੇ ਮਿਸ਼ਨਰੀ, ਜਿਨ੍ਹਾਂ ਤੋਂ ਇਹ ਕਦੀ ਹਵਾਈ ਜਹਾਜ਼ ਫੜ ਕੈਪਚਰ ਕਰਾ ਲੈਂਦੇ ਨੇ, ਕਦੀ ਕੋਈ ਹੋਰ ਕੰਮ ਕਰਾ ਲੈਂਦੇ ਨੇ। ਫਿਰ ਉਹਦਾ ਬਹਾਨਾ ਲੈ ਕੇ ਉਹਨਾਂ ਨੂੰ, ਕਿਉਂਕਿ ਉਹ ਸਿੱਖ ਰੂਪ ਦੇ ਵਿੱਚ ਅੱਗੇ ਆਏ ਹੁੰਦੇ ਨੇ, ਕਿਰਪਾਨਾਂ ਤੇ ਬੈਨ ਲਾਤਾ ਜਾਂਦਾ ਵੀ ਤਿੰਨ ਫੁੱਟੀ ਨਹੀਂ ਜੀ, ਛੇ ਇੰਚ ਦੀ ਕਿਰਪਾਨ ਵੀ ਤੁਸੀਂ ਸਿੰਬੋਲਿਕ ਨਾਲ ਰੱਖ ਸਕਦੇ ਹੋ। ਮਤਲਬ ਇਹ ਇਹ ਤਾਂ ਸਾਡੀ ਮਰਜ਼ੀ ਹੈ ਨਾ।
ਪਰ ਜੇ ਦੇਖਿਆ ਜਾਵੇ ਜੀ, ਉਹਨਾਂ ਲਵੇ ਤਾਂ ਛੋਟਾ ਸ੍ਰੀ ਸਾਹਿਬ ਸੀਗਾ, ਛੋਟੀ ਕਿਰਪਾਨ ਸੀਗੀ। ਕਿੰਨੇ ਇੰਚੀ ਸੀਗੀ ਵੀਰ ਜੀ?
ਇਹ ਚਾਰ ਇੰਚ ਦੀ ਸੀ।
ਚਾਰ ਇੰਚੀ ਸੀਗੀ, ਉਹ ਵੀ ਲਾਲ ਕਿਲੇ ਦੇ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ।
ਮੈਂ ਤਾਂ ਇਹ ਗੱਲ ਤੁਹਾਨੂੰ ਕਹਿ ਰਿਹਾ ਜੀ ਵੀ ਚਾਰ ਇੰਚ ਦੀ ਨੂੰ ਤਾਂ ਕਹਿਣਾ ਹੀ ਨਹੀਂ ਚਾਹੀਦਾ, ਤਿੰਨ ਫੁੱਟੀ ਨੂੰ ਵੀ ਨਹੀਂ ਇਹਨਾਂ ਨੂੰ ਰੋਕਣਾ ਚਾਹੀਦਾ, ਕਿਉਂਕਿ ਇਹ ਤਲਵਾਰ ਨਹੀਂ ਹੈਗੀ, ਇਹ ਵੈਪਨ ਨਹੀਂ ਹੈਗਾ, ਇਹ ਕਿਰਪਾਨ ਹੈ। ਇਹ ਕਿਰਪਾ ਕਰਦੀ ਹੈ। ਜਿੱਥੇ ਕੋਈ ਕਿਰਪਾਨ ਵਾਲਾ ਸਿੰਘ ਖੜਾ ਹੋਊਗਾ, ਉਹ ਲੋਕਾਂ ਦੇ ਉੱਤੇ ਜ਼ੁਲਮ ਹੋਣੋਂ ਰੋਕੂਗਾ। ਉਹ ਜੇ ਕਿਤੇ ਖੜਾ ਤਾਂ ਕੋਈ ਧੀ ਭੈਣ ਦੀ ਕੋਈ ਇੱਜ਼ਤ ਲੁੱਟਣ ਲੱਗੂ ਤਾਂ ਇਹਨੂੰ ਵਰਤੂ। ਗੁਰੂ ਸਾਹਿਬ ਦਾ ਆਦੇਸ਼ ਹੈ, ਜਿਹੜਾ ਇਹਨੂੰ ਵਰਤਣ ਨਹੀਂ ਜਾਣਦਾ, ਜਿਹੜਾ ਕੋਈ ਸਿੱਖ ਬਹਿਰੂਪੀਆ ਬਣ ਕੇ ਆਉਂਦਾ, ਸਾਡੇ ਕਕਾਰਾਂ ਦੀ ਕਹਿ ਲਓ ਉਹਨੂੰ ਰਾਖੀ ਨਹੀਂ ਆਉਂਦੀ, ਉਹਨੂੰ ਸਮਝ ਨਹੀਂ ਹੈ, ਉਹ ਜਿਹੇ ਬੰਦੇ ਨੂੰ ਟੰਗ ਦੇਣ ਫਾਂਸੀ ਤੇ।
ਹੂੰ
ਜਿਹੜਾ ਬੰਦਾ ਇਹਦੀ ਨਜਾਇਜ਼ ਵਰਤੋਂ ਕਰੂਗਾ। ਪਰ ਇੱਕ ਆਪਦੇ ਹਿੱਤਾਂ ਲਈ, ਇੱਕ ਹਿੰਦੂਤਵ ਲਈ ਇੱਕ ਮੁੱਦਾ ਬਣਾ ਕੇ ਸਰਕਾਰ ਜਾਣ ਕੇ, ਸਰਕਾਰਾਂ ਜਾਣ ਬੁੱਝ ਕੇ ਕਹਿ ਲਓ ਇਹੋ ਜਿਹੇ ਕੰਮ ਕਰ ਰਹੀਆਂ ਨੇ। ਜਿਵੇਂ ਹੁਣ ਹਰਮੰਦਰ ਸਾਹਿਬ ਤੇ ਅਟੈਕ ਕਰਿਆ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਬਾਹਰੋਂ ਵੀ ਫੜਿਆ ਜਾ ਸਕਦਾ ਸੀ, ਉਹਨਾਂ ਨੂੰ ਘੇਰਾਬੰਦੀ ਕਰ ਲਈ ਸੀ ਉੱਥੇ, ਅਖੀਰ ਉਹਨਾਂ ਨੂੰ ਪਾਣੀ ਤੋਂ, ਅਨਾਜ ਤੋਂ ਵਾਂਝੇ ਕਰਕੇ ਉਹਨਾਂ ਨੂੰ ਬਾਹਰ ਨਿਕਲਣਾ ਪੈਣਾ ਸੀ।
ਪਰ ਇਹ ਜਾਣ ਬੁੱਝ ਕੇ ਤੁਹਾਨੂੰ ਇਹ ਦਿਖਾਉਣ ਨੂੰ ਵੀ ਤੁਹਾਡੀ ਔਕਾਤ ਕੁਛ ਨਹੀਂ, ਅਸੀਂ ਤੁਹਾਡੇ ਧਰਮ ਸਥਾਨ ਵੀ ਢਾਵਾਂਗੇ, ਅਸੀਂ ਤੁਹਾਡੇ ਬਾਕੀ ਦੇ ਜਿਹੜੇ ਪਟਿਆਲੇ ਵੀ ਅਟੈਕ ਹੋਏ ਆ, ਹੋਰ ਜਗ੍ਹਾ ਤੇ ਵੀ ਬਲੈਕ ਥੰਡਰ ਦੇ ਤੌਰ ਤੇ ਤੁਸੀਂ ਦੇਖੋ, ਇਹਨਾਂ ਨੇ ਜਾਣ ਬੁੱਝ ਕੇ ਇਹ ਦਿਖਾ ਰਹੇ ਨੇ ਵੀ ਇਹ ਤੁਹਾਡਾ ਮੁਲਕ ਨਹੀਂਗਾ, ਇਹ ਹਿੰਦੂਆਂ ਦਾ ਮੁਲਕ ਹੈ।
ਪਰ ਜਦੋਂ ਜੀ ਕੋਈ ਇਹਨਾਂ ਤੇ ਭੀੜੀ ਪੈਂਦੀ ਆ, ਜਿੱਦਾਂ ਕਸ਼ਮੀਰੀ ਪੰਡਤ ਆਏ ਸੀਗੇ, ਉਦੋਂ ਮਿੰਨਤਾਂ ਕਰਦੇ ਸੀ ਜੀ ਕਰੋ ਕਿਰਪਾ, ਚੱਕੋ ਕਿਰਪਾਨ, ਤੇ ਹੁਣ ਇਹ ਕਿਰਪਾਨ ਤੋਂ ਇਹਨਾਂ ਨੂੰ ਡਰ ਲੱਗਦਾ।
ਦੇਖੋ ਜੀ, ਇਹ ਡਰ ਨਹੀਂ, ਇਹ ਇਹਨਾਂ ਨੂੰ ਜਿਵੇਂ ਕਹਿੰਦੇ ਹੁੰਦੇ ਨੇ ਇੱਕ ਜਿਹੜੀ ਆਪਦੀ ਇਹਨਾਂ ਨੂੰ ਉਹ ਮਾਰ ਰਹੀ ਹੈ, ਪਾਲਾ ਮਾਰ ਰਿਹਾ ਵੀ ਕਿਤੇ ਸਿੱਖ ਜਿਹੜੇ ਹੈਗੇ ਨੇ ਉਹ ਸਾਫ਼ ਤੇ ਸੁਥਰਾ ਰਾਜ ਦੇਣ 'ਚ ਦੁਨੀਆ ਭਰ 'ਚ ਮਸ਼ਹੂਰ ਨੇ, ਦੁਨੀਆ ਭਰ 'ਚ ਲੰਗਰ ਲਾਉਂਦੇ ਨੇ, ਦੁਨੀਆ ਭਰ 'ਚ ਸੇਵਾਵਾਂ ਕਰਦੇ ਨੇ। ਇਹਨਾਂ ਨੂੰ ਇਹ ਡਰ ਹੈ ਵੀ ਜਿਹੜੀ ਅਸੀਂ ਸਰਕਾਰਾਂ ਲੁੱਟਣ ਖੋਹਣ ਨੂੰ ਬਣਾਈ ਬੈਠੇ ਆ, ਜਿਹੜੇ ਏਡੇ ਏਡੇ ਘਟੋਲੇ ਕਰਦੇ ਆ, ਜੇ ਕਿਤੇ ਸਿੱਖ ਆ ਕੇ ਉੱਤੇ ਕਾਬਜ਼ ਹੋ ਗਏ ਸਰਕਾਰਾਂ ਦੇ ਵਿੱਚ, ਜਿਵੇਂ ਪਹਿਲਾਂ ਸੀਗੇ ਜਦ ਇੰਡੀਪੈਂਡੈਂਸ ਮਿਲੀ ਹੈ ਆਪਾਂ ਨੂੰ, ਜਿਹੜਾ ਦਿੱਲੀ ਦੇ ਵਿੱਚ ਕਤਲੇਆਮ ਕਰਿਆ ਗਿਆ ਉਹ ਵੀ ਤਾਂ ਹੀ ਕਰਿਆ ਗਿਆ ਸੀ ਕਿਉਂਕਿ ਸਿੱਖ ਦਿੱਲੀ 'ਚ ਬਹੁ ਗਿਣਤੀ 'ਚ ਸੀ, ਕਾਬਜ਼ ਸੀ।
ਪਰ ਮੋਦੀ ਸਾਹਿਬ ਦੀ ਜੇ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਜੀ, ਕਹਿੰਦੇ ਨੇ ਕਿ ਮੋਦੀ ਸਾਹਿਬ ਬਹੁਤ ਟਾਈਮ ਅਲੋਪ ਰਹੇ ਨੇ, ਉਹ ਕਿਸੇ ਗੁਰੂ ਘਰ 'ਚ ਰਹੇ ਨੇ, ਉਹਨਾਂ ਨੂੰ ਤਾਂ ਸਾਰਾ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਜੀ, ਉਹਨਾਂ ਨੂੰ ਪਤਾ ਨਹੀਂ ਇਹਦੇ ਬਾਰੇ ਸਾਰਾ ਸਿਸਟਮ?
ਉਹਨਾਂ ਨੇ ਤਾਂ ਜੀ ਸਿੱਖੀ ਭੇਸ ਧਾਰਿਆ ਸੀ, ਹੁਣ ਦਿਖਾਉਣ ਨੂੰ ਵੀ ਗੁਰਦੁਆਰੇ ਜਾ ਕੇ ਬਹੁਤ ਮੱਥੇ ਟੇਕਦੇ ਨੇ।
ਹੂੰ ਹੂੰ
ਸਿਰਸੇ ਵਰਗੇ ਹੋਰ ਆਗੂ ਜਿਹੜੇ ਇਹਨਾਂ ਦੇ ਨਾਲ ਲੱਗੇ ਨੇ ਉਹ ਦੱਸਦੇ ਹੀ ਹੋਣੇ ਨੇ ਕਿ ਉਹ ਵੀ ਕਿਰਪਾਨਾਂ ਲਾ ਕੇ ਬਾਹਰ ਇਹਨਾਂ ਦੇ ਚਰਨਾਂ 'ਚ ਮੱਥਾ ਟੇਕਣ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ।
ਹੂੰ
ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ, ਜੇ ਉਹ ਕਕਾਰ ਲੈ ਕੇ ਅੰਦਰ ਜਾ ਸਕਦੇ ਨੇ, ਅਸੀਂ ਕਿਉਂ ਨਹੀਂ ਜਾ ਸਕਦੇ?
ਹੂੰ ਹੂੰ
ਨਾਲੇ ਇਹਨਾਂ ਨੇ ਤਾਂ, ਸਰਪੰਚ ਸਾਹਿਬ ਨੇ ਤਾਂ ਬੈਠਣਾ ਹੀ ਬਹੁਤ ਦੂਰ ਸੀ, ਇਹਨਾਂ ਨੇ ਕੀ ਆਪਦੇ ਆਲੇ ਦੁਆਲੇ ਹੁਣ ਸਾਰੇ ਕਿਤੇ ਹੀ ਲੈ ਕੇ ਫਿਰਦੇ ਨੇ।
ਹੂੰ ਹੂੰ
ਜਿਹੜਾ ਕੋਈ ਕਿਰਪਾਨ ਦੀ, ਮੈਂ ਤੁਹਾਨੂੰ ਕਹਿ ਕੇ ਹਟਿਆ, ਜਿਹੜਾ ਇਹਨੂੰ ਇਹਦੀ ਮਰਿਆਦਾ ਨਹੀਂ ਜਾਣਦਾ, ਉੱਥੇ ਇਹੋ ਜਿਹੀ ਥਾਵੇਂ ਗਲਤ ਕੰਮ ਕਰੇ, ਜੇ ਕੋਈ ਕਿਰਪਾਨ ਨਾਲ ਜ਼ੁਲਮ ਕਰਨ ਦੀ ਕੋਸ਼ਿਸ਼ ਕਰੇ, ਉਹਨੂੰ ਚਾਹੇ ਜਿਹੜੀ ਬਣਦੀ ਸਜ਼ਾ ਤੋਂ ਵੱਧ ਸਜ਼ਾ ਦੇ ਦਿਓ, ਪਰ ਜਿਹੜੇ ਜਿਹੜੇ ਸਤਿਕਾਰ ਕਰਦੇ ਨੇ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਵੀ ਉਹਨਾਂ ਨੂੰ ਉਹਨਾਂ ਦੇ ਹਥਿਆਰਾਂ ਤੋਂ, ਉਹਨਾਂ ਦੇ ਜਿਹੜੇ ਹੁਣ ਜਿਵੇਂ ਪੰਜਾਬ ਦੇ ਵਿੱਚ ਦੋ ਵੈਪਨ ਕਰਤੇ, ਕਿੰਨੇ ਵੈਪਨਸ ਦੇ ਲਾਇਸੈਂਸ ਬਣਾਉਣੇ ਕਿੰਨੇ ਮਹਿੰਗੇ ਕਰਤੇ।
ਹੂੰ ਹੂੰ ਹੂੰ
ਜਿਹੜਾ ਇੱਕ ਹੁਣ ਆ ਮੈਂ ਚੱਕੀ ਫਿਰਦਾ ਜੀ, ਮੇਰਾ ਸਾਰਿਆਂ ਨੂੰ ਪਤਾ ਵੀ ਇਹ ਕਿਰਪਾਨ ਨਾਲ ਰੱਖਦਾ, ਜੇ ਮੈਂ ਇਹਦੇ ਨਾਲ ਕੋਈ ਗਲਤ ਕੰਮ ਕਰੂੰ ਉੱਥੇ ਹੀ ਪਤਾ ਚੱਲ ਜੂ ਵੀ ਉੱਥੇ ਇਹ ਆਇਆ ਸੀ, ਇਹ ਕਰਕੇ ਗਿਆ।
ਹੂੰ
ਉਵੇਂ ਲਾਇਸੈਂਸੀ ਹਥਿਆਰ ਦਾ, ਲਾਇਸੈਂਸੀ ਹਥਿਆਰ ਨਾਲ ਤਾਂ ਕੋਈ ਗਲਤ ਕੰਮ ਕਰ ਹੀ ਨਹੀਂ ਸਕਦਾ। ਹੁਣ ਸਿੱਧੂ ਮੂਸੇ ਵਾਲੇ ਦੇ ਗੋਲੀਆਂ ਬਰਸਾਈਆਂ ਨੇ, ਉਹਦੇ ਵਿੱਚ ਜਿਹੜੇ ਵੈਪਨ ਯੂਜ਼ ਹੋਏ ਨੇ ਉਹ ਹਾਈ ਟੈਕ ਵੈਪਨ ਨੇ ਜਿਹੜੇ ਆਪਣੇ ਡਿਫੈਂਸ ਫੋਰਸਸ 'ਚ ਵੀ ਯੂਜ਼ ਕਰਦੇ ਨੇ। ਤੁਸੀਂ ਦੇਖੋ, ਜੇ ਕੋਈ ਇਹੋ ਜਿਹੇ ਬੰਦੇ ਕੋਈ ਨਜਾਇਜ਼ ਹਥਿਆਰ ਲੈ ਕੇ ਫਿਰਦੇ ਨੇ, ਉਹ ਮਿਸ਼ਨਰੀ ਨੇ, ਉਹਨਾਂ ਨੂੰ ਸਰਕਾਰਾਂ ਦੇ ਦੁਆਰਾ ਕਹਿ ਲਓ ਮਾਨਤਾ ਦਿੱਤੀ ਜਾਂਦੀ ਹੈ, ਜੇਲ੍ਹਾਂ 'ਚ ਰੱਖ ਕੇ ਉਹਨਾਂ ਤੋਂ ਕੰਮ ਕਰਾਏ ਜਾਂਦੇ ਨੇ, ਪਰ ਜਿਹੜੇ ਸਾਡੇ ਵਰਗੇ ਲੀਗਲੀ ਚੱਕੀ ਫਿਰਦੇ ਨੇ ਉਹਨਾਂ ਨੂੰ ਰੋਕਿਆ ਜਾਂਦਾ। ਲਾਲ ਕਿਲ੍ਹਾ ਕੀ ਸਾਰੀ ਦੁਨੀਆ ਸਾਡੀ ਹੈ, ਖਾਲਸੇ ਦਾ ਸਾਰੇ ਕਿਤੇ ਹੀ ਉਹਦਾ ਕਹਿ ਲਓ ਵਜੂਦ ਹੈ, ਚਾਹੇ ਉਹ ਕੈਨੇਡਾ ਹੋਵੇ, ਅਮਰੀਕਾ ਹੋਵੇ, ਸਾਰੇ ਕਿਤੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਸਿੰਘਾਂ ਦੀ ਚੜ੍ਹਾਈ ਹੈ। ਪਰ ਇਹੀ ਗੱਲ ਤਾਂ ਇਹਨਾਂ ਨੂੰ ਭਾਉਂਦੀ ਨਹੀਂ। ਇਹ ਜਿਹੜੀ ਆਪਣੀ ਦਲੇਰੀ ਹੈ, ਸੱਚ ਕਹਿਣ ਦੀ ਗੱਲ ਜਿਹੜੀ ਆਪਾਂ ਹਰੇਕ ਦੇ ਮੂੰਹ ਤੇ ਕਹਿ ਦਿੰਨੇ ਆ, ਇਹ ਗੱਲ ਇਹ ਲੀਡਰਾਂ ਨੂੰ ਪਸੰਦ ਨਹੀਂ। ਇਹਨਾਂ ਨੂੰ ਤਾਂ ਚਾਪਲੂਸ ਪਸੰਦ ਨੇ, ਉਹ ਜਿਹਿਆਂ ਨੂੰ ਹੀ ਸਿੱਖ ਬਣਾ ਕੇ ਇਹ ਆਪਦੇ ਆਲੇ ਦੁਆਲੇ ਰੱਖਦੇ ਨੇ।
ਪਰ ਜੇ ਦੇਖਿਆ ਜਾਵੇ ਜੀ, ਹਰ ਵਾਰ ਸ੍ਰੀ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਇਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਕੀ ਗੱਲ, ਸਾਨੂੰ ਇਹ ਟੋਹ ਟੋਹ ਕੇ ਦੇਖਦੇ ਨੇ ਜਿੱਦਾਂ ਚੱਲ ਰਿਹਾ ਹੈ ਕਿ ਜੀ ਡੀਐਨਏ ਚੇਂਜ ਕੀਤਾ ਜਾ ਰਿਹਾ ਹੈ, ਸਾਰਾ ਬੌਸ ਕੀਤਾ ਜਾ ਰਿਹਾ ਹੈ ਦਿਮਾਗ, ਉਹ ਚੈੱਕ ਕਰਦੇ ਨੇ ਬਈ ਫਰਕ ਪਿਆ ਜਾਂ ਨਹੀਂ?
ਇਹ ਜੀ ਬਿਲਕੁਲ ਸਹੀ ਗੱਲ ਹੈ। ਦੇਖੋ, ਆਪਣੇ ਜਿਵੇਂ ਕਹਿੰਦੇ ਹੁੰਦੇ ਨੇ ਨਸਲਕੁਸ਼ੀ ਲਈ ਇੱਕ ਗੱਲ ਨਹੀਂ, ਕਿੰਨੀਆਂ ਗੱਲਾਂ ਤੁਸੀਂ ਆਜ਼ਾਦੀ ਤੋਂ ਬਾਅਦ ਚ ਲੈ ਲਓ। ਪਹਿਲਾਂ ਤਾਂ ਪਾਰਟੀਸ਼ਨ, ਫਿਰ ਪੰਜਾਬ ਨੂੰ ਅੱਗੇ ਫਰਦਰ ਵੰਡਣਾ, ਫਿਰ ਹਰੇਕ ਚੀਜ਼ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਧੱਕਾ ਕਰਿਆ, ਸਾਡੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕਰੀ ਹੈ। ਇਹ ਤਾਂ ਜਿਹੜੀ ਦੇਖੋ ਸਾਡੇ ਤੋਂ ਉੱਪਰਲੀ ਪੀੜ੍ਹੀ ਲੰਘ ਗਈ, ਅਸੀਂ ਵੀ ਐਂ ਧੱਕੇ ਸਹਿੰਦੇ ਲੜਦੇ ਭਿੜਦੇ ਆਪਦੀ ਕੱਢ ਰਹੇ ਹਾਂ। ਮੈਂ ਅਗਲੇ ਆਪਣੇ ਨੌਜਵਾਨਾਂ ਨੂੰ ਕਹੂੰਗਾ, ਪੜ੍ਹੇ ਲਿਖੋ, ਲਾਅ ਕਰੋ, ਕਰਕੇ ਜਿਹੜਾ ਯੂਐਨਓ ਦੇ ਵਿੱਚ ਆਪਣਾ ਉੱਥੇ ਆਪਣੀ ਗੱਲ ਰੱਖੋ, ਕਿਉਂਕਿ ਸਾਰੇ ਧਰਮਾਂ ਨੂੰ, ਜਿੰਨੇ ਧਰਮ ਨੇ ਉਹਨਾਂ ਨੂੰ ਕੰਟਰੀ ਕੋਈ ਨਾ ਕੋਈ ਦੇਸ਼ ਮਿਲਿਆ। ਇੱਕ ਸਿੱਖ ਹੈ ਜਿਹਦਾ ਕੋਈ ਦੇਸ਼ ਨਹੀਂ, ਇੱਕ ਬੁੱਧਿਸਟ ਨੇ, ਤਿੱਬਤ ਉਹਨਾਂ ਦਾ ਚਾਈਨਾ ਨੇ ਦੱਬ ਲਿਆ, ਸਾਡਾ ਲਾਹੌਰ ਉਹ ਦੱਬ ਲਿਆ, ਤੇ ਜਿੰਨੇ ਮੁਸਲਮਾਨ ਉਹਨਾਂ ਨਾਲ ਧੱਕਾ ਹੁੰਦਾ, ਉਹ ਵੀ ਬੁੱਧਿਸਟ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਮੰਚ ਤੇ ਆ ਕੇ ਇਸ ਦੇਸ਼ ਦੀ ਬਾਗਡੋਰ ਆਪਦੇ ਹੱਥ 'ਚ ਲੈਣੀ ਚਾਹੀਦੀ ਹੈ। ਕਿਉਂਕਿ ਦੇਖੋ, ਜਿਹੜੇ ਹੁਣ ਕਾਬਜ਼ ਬੈਠੇ ਨੇ ਉਹ ਤਾਂ ਗੱਲ ਕਰਦੇ ਨੇ ਤਾਂ ਸਿਰਫ ਇੱਕ ਧਰਮ ਦੀ ਕਰਦੇ ਨੇ, ਇੱਕ ਲੈਂਗੁਏਜ ਦੀ ਕਰਦੇ ਨੇ, ਮਤਲਬ ਉਹ ਬਾਕੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ। ਜਿਹੜੇ ਦਲਿਤ ਵੀਰ ਵੀ ਨੇ ਉਹਨਾਂ ਦੇ ਵੋਟਾਂ ਤਾਂ ਲੈਣੀਆਂ ਚਾਹੁੰਦੇ ਨੇ ਉਹ ਉਹਨਾਂ ਦੀਆਂ, ਪਰ ਜੇ ਦੇਖੋ ਉਹ ਕੀ ਕਹਿੰਦੇ ਨੇ ਵੀ ਇਹ ਜਿਹੜੀਆਂ ਜਾਤਾਂ ਨੇ ਇਹ ਕੁੱਟਣ ਦੇ ਤੇ ਪਿੱਟਣ ਦੇ ਯੋਗ ਨੇ। ਗੁਰੂ ਮਹਾਰਾਜ ਨੇ ਉਹਨਾਂ ਨੂੰ ਪਲੇਟਫਾਰਮ ਤੇ ਸਾਡੇ ਬਰਾਬਰ ਖੜਾ ਕਰਿਆ ਵੀ ਕੋਈ ਵੀ ਜਾਤ ਛੋਟੀ ਨਹੀਂ, ਕੋਈ ਵੀ ਜਿਹੜਾ ਜੈਂਡਰ ਛੋਟਾ ਨਹੀਂ। ਜਨਾਨੀਆਂ ਨੂੰ ਗੁਰੂ ਮਹਾਰਾਜ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਹਰੇਕ ਮਨੁੱਖ ਨੂੰ ਉਹਨਾਂ ਨੇ ਮਾਨਤਾ ਦਿੱਤੀ ਹੈ, ਜਿਹਦੇ ਜਿਹੜੀ ਇਹਨਾਂ ਨੂੰ ਨਹੀਂ ਚੰਗੀ ਲੱਗਦੀ, ਨਾ ਬੀਜੇਪੀ ਨੂੰ ਨਾ ਆਰਐਸਐਸ ਨੂੰ, ਇਹਨਾਂ ਦੀ ਆਈਡੀਓਲੋਜੀ ਦੇ ਅਗੇਂਸਟ ਜਾਂਦੀ ਹੈ। ਪਰ ਇਹ ਗੇਮ ਖੇਡ ਕੇ ਜੱਟਾਂ 'ਚ ਤੇ ਦਲਿਤਾਂ 'ਚ ਫਰਕ ਪਾ ਰਹੇ ਨੇ, ਹਿੰਦੂਆਂ ਭਰਾਵਾਂ 'ਚ ਤੇ ਸਿੱਖਾਂ 'ਚ ਫਰਕ ਪਾ ਰਹੇ ਨੇ। ਗੁਰੂ ਨਾਨਕ ਸਭ ਨੂੰ ਜਿਉਣਾ ਦੱਸਦਾ ਵੀ ਹਿੰਦੂ ਨੇ ਕਿਵੇਂ ਜਿਉਣਾ, ਮੁਸਲਮਾਨ ਨੇ ਕਿਵੇਂ ਜਿਉਣਾ, ਸਿੱਖ ਨੇ ਕਿਵੇਂ ਜਿਉਣਾ, ਤੇ ਸਾਰੇ ਇੱਕ ਪਲੇਟਫਾਰਮ ਤੇ ਆ ਕੇ ਸਾਂਝਾ ਲੰਗਰ ਵੰਡ ਕੇ ਛਕੋ, ਦਸਵੰਧ ਕੱਢੋ। ਇਹ ਗੱਲਾਂ ਇਹ ਕਿੱਥੇ ਕਰ ਲੈਣਗੇ? ਤਾਂ ਖੋਹਣ ਲੱਗੇ ਹੋਏ ਨੇ ਕਾਰਪੋਰੇਟਾਂ ਦੇ ਰੂਪ 'ਚ ਤੇ ਸਰਕਾਰਾਂ ਦੇ ਰੂਪ 'ਚ ਘੁਟਾਲੇ।
ਧਿਆਨ ਗੁਰਧਿਆਨ ਸਿੰਘ ਜੀ ਦੇ ਸਟੈਂਡ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਬਹੁਤ ਕਿਰਪਾ ਹੈ। ਮੈਂ ਇਹਨਾਂ ਦੇ ਮਾਤਾ ਜੀ ਨੂੰ ਪਹਿਲਾਂ ਤਾਂ ਵਧਾਈ ਦੇ ਕੇ ਹਟਿਆ, ਉਹਨਾਂ ਨੂੰ ਸਭ ਤੋਂ ਵੱਧ ਵਧਾਈ ਹੈ ਜਿਹੜੇ ਵਿਧਵਾ ਹੁੰਦੇ ਹੋਏ ਉਹਨਾਂ ਨੇ ਆਪਣੇ ਬੇਟੇ ਨੂੰ ਇਹੋ ਜਿਹੀ ਸਿੱਖਿਆ ਦਿੱਤੀ ਹੈ ਵੀ ਜਿਹੜਾ ਕਕਾਰਾਂ ਪਿੱਛੇ ਸਟੈਂਡ ਲੈ ਗਏ ਤੇ ਸਾਰੀ ਦੁਨੀਆ ਨੂੰ ਦਿਖਾਤਾ ਵੀ ਜਿਹੜਾ ਸਿੱਖ ਦਾ ਕਿਰਦਾਰ ਹੈ ਉਹ ਕਿਹੋ ਜਿਹਾ ਚਾਹੀਦਾ। ਵੀ ਅਸੀਂ ਇਹਨਾਂ ਦੇ ਅਹੁਦਿਆਂ ਪਿੱਛੇ ਤਾਂ ਦੂਰ ਦੀ ਗੱਲ ਹੈ, ਅਸੀਂ ਇਹਨਾਂ ਦੀ ਮਹਿਫਲ ਦੇ ਵਿੱਚ ਵੀ ਸ਼ਾਮਲ ਨਹੀਂ ਹੋਣਾ ਚਾਹੁੰਦੇ ਜੇ ਸਾਡੇ ਕਕਾਰ ਨਹੀਂ ਨਾਲ ਲਿਜਾਣਾ ਚ ਇਹਨਾਂ ਨੂੰ ਪਸੰਦ। ਸਾਡੇ ਲਈ ਇਹ ਇੱਕ ਨੀਚ ਨੇ ਜਿਹੜੇ ਕਹਿ ਲਓ ਇੱਕ ਮਨੁੱਖਤਾ ਨੂੰ ਸੱਟ ਮਾਰਨ ਦੀ, ਜਿਵੇਂ ਆਪਾਂ ਕਹਿੰਦੇ ਹੁੰਨੇ ਆ, ਇਹਨਾਂ ਦੇ ਵਿੱਚ ਜਿਹੜਾ ਔਰੰਗਜ਼ੇਬੀ ਖੂਨ ਹੈ ਤੇ ਇਹ ਇਕੱਲੀ ਇੱਕ ਧਰਮ ਦੀ ਗੱਲ ਕਰਦੇ ਨੇ। ਗੁਰੂ ਸਾਹਿਬ ਨੇ ਤਾਂ ਸਾਰੇ ਧਰਮਾਂ ਨੂੰ ਵੱਡਾ ਕਰਿਆ, ਹਰੇਕ ਆਪਦਾ ਧਰਮ ਮੰਨਣ ਦਾ ਜਿਹੜਾ ਉਹਨੂੰ ਹੱਕ ਹੈ, ਇਹ ਫੰਡਾਮੈਂਟਲ ਰਾਈਟ ਹੈ ਸਾਡਾ, ਫੰਡਾਮੈਂਟਲ ਰਾਈਟ ਇਹ ਖੋਹ ਰਹੇ ਨੇ। ਜਿਵੇਂ ਵੋਟਾਂ 'ਚ ਇਹਨਾਂ ਨੇ ਘਪਲਾ ਕਰਕੇ ਵੋਟਾਂ ਖੋਹੀਆਂ ਨੇ, ਅਸੀਂ ਸੋਚਦੇ ਸੀ ਅਸੀਂ ਚੁਣ ਰਹੇ ਹਾਂ, ਪਰ ਹੁਣ ਪਤਾ ਚੱਲਿਆ ਵੀ ਇਹ ਤਾਂ ਚੁਣ ਆਪਦੇ ਆਪ ਨੂੰ ਆਪੇ ਚੁਣ ਰਹੇ ਨੇ। ਇਸ ਕਰਕੇ ਇਹ ਪ੍ਰਸ਼ਾਸਨ ਹੁਣ ਡੈਮੋਕ੍ਰੈਟਿਕਲੀ ਸਾਰਿਆਂ ਦੇ ਹੱਕ ਦੇ ਨਹੀਂ ਰਿਹਾ, ਇਹਨਾਂ ਤੋਂ ਇਹ ਹੱਕ ਖੋਹ ਲੈਣਾ ਚਾਹੀਦਾ ਲੋਕਾਂ ਨੂੰ ਤੇ ਇਹੋ ਜਿਹੇ ਬੰਦਿਆਂ ਨੂੰ ਕਾਬਜ਼ ਕਰਨ ਕਰਾਉਣਾ ਚਾਹੀਦਾ ਜਿਹੜੇ ਸੰਵਿਧਾਨ ਦੀ ਰੱਖਿਆ ਕਰ ਸਕਣ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਬਾਈ ਅਵਜਿੰਦਰ ਸਿੰਘ ਜੋਗੀ ਤੇ ਉਹਨਾਂ ਦੇ ਨਾਲ ਪਿੰਡ ਸਕਰਾਲੀ ਤੋਂ ਸਰਪੰਚ ਅਤੇ ਕੁਲਦੀਪ ਸਿੰਘ ਗੁਰੂ ਘਰ ਦੇ ਜਿਹੜੇ ਸੇਵਾਦਾਰ ਨੇ ਉਹ ਪਹੁੰਚੇ ਨੇ। ਹੋਰ ਵੀ ਬਹੁਤ ਸਾਰੇ ਸਮਾਜ ਸੇਵੀ, ਸਿੱਖ ਸੰਸਥਾਵਾਂ ਦੇ ਆਗੂ ਪਹੁੰਚ ਰਹੇ ਨੇ ਬਾਈ ਗੁਰਧਿਆਨ ਸਿੰਘ ਕੋਲ, ਤੇ ਅੱਗੇ ਕੀ ਸਟੈਂਡ ਲਿੱਤਾ ਜਾਂਦਾ ਹੈ, ਕਿੱਦਾਂ ਦਾ ਸਿਸਟਮ ਬਣਦਾ ਹੈ, ਉਹ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।